ਕਿ ਜਿਹੜੀ ਲੈਂਡ ਪੂਲਿੰਗ ਹੈ, ਜਿਹੜੀ ਪਾਲਿਸੀ ਹੈਗੀ ਆ, ਉਹ ਇਕੱਲੀ ਕਿਸਾਨਾਂ ਲਈ ਖਤਰਨਾਕ ਨਹੀਂ ਹੈਗੀ। ਜਿਵੇਂ ਕਿਸਾਨਾਂ ਨੇ ਪਹਿਲਾਂ ਤਿੰਨ ਕਾਨੂੰਨ ਰੱਦ ਕਰਾਏ ਸੀ, ਜਿਹਦੇ ਵਿੱਚ ਮੰਡੀਕਰਨ ਦਾ ਵੀ ਕਾਨੂੰਨ ਸੀ ਵੀ ਮੰਡੀਆਂ ਖਤਮ ਕਰਕੇ ਜਨਤਕ ਵੰਡ ਪ੍ਰਣਾਲੀ ਤੇ ਜਿਹੜਾ ਅਸਰ ਪੈਣਾ ਸੀਗਾ, ਉਹਦੇ ਨਾਲ ਨਾਲ ਹੋਰ ਵੀ ਬਹੁਤ ਸਾਰੇ ਵਰਗਾਂ ਨੂੰ ਉਹਨਾਂ ਕਾਨੂੰਨਾਂ ਨੇ ਲੈਣਾ ਸੀਗਾ ਆਪਦੇ ਕਲਾਵੇ ਦੇ ਵਿੱਚ। ਉਸੇ ਤਰ੍ਹਾਂ ਹੀ ਲੈਂਡ ਪੂਲਿੰਗ ਵਾਲਾ ਵੀ ਹੈ ਜਿਹੜਾ, ਉਹ ਉਸੇ ਤਰ੍ਹਾਂ ਹੀ ਆ ਜਿਵੇਂ ਮੋਦੀ ਦਾ ਸੀਗਾ।
ਕਿੰਨੇ ਪਾਰਲੀਮੈਂਟ ਦੇ ਵਿੱਚ ਸਾਡੇ ਐਸਸੀ ਐਮਪੀ ਹੈਗੇ ਆ, ਕਿੰਨੇ ਵਿਧਾਨ ਸਭਾ ਦੇ ਵਿੱਚ ਸਾਡੇ ਐਸਸੀ ਐਮਐਲਏ ਹੈਗੇ ਆ, ਜਾਣੀ ਕੋਈ ਵੀ ਮਜ਼ਦੂਰਾਂ ਦੀ ਗੱਲ ਕਰਨ ਨੂੰ ਤਿਆਰ ਨਹੀਂ ਹੈ, ਕਿਉਂਕਿ ਉਹਨਾਂ ਦੇ ਨੱਕ ਵਿੱਚ ਨੱਥ ਪਾਈ ਹੋਈ ਆ, ਉਹਨਾਂ ਦੇ ਨੱਥ ਮਾਰੀ ਹੋਈ ਆ ਕਾਰਪੋਰੇਟ ਘਰਾਣਿਆਂ ਨੇ। ਉਹਨਾਂ ਨੂੰ ਬਾਂਦਰੀ ਵਾਂਗੂ ਨਚਾਉਂਦੇ ਆ ਉਹ, ਜਿਵੇਂ ਉਹ ਫੈਸਲਾ ਕਰਦੇ ਉਵੇਂ ਕਰਦੇ ਆ।
ਹੁਣ ਆਹ ਕੰਮ ਨਰੇਗਾ ਦਾ ਸਾਡੇ ਕੋਲ ਇਹ ਵੀ ਬੰਦ ਕਰਨ ਜਾ ਰਹੇ ਆ। ਆਪ ਤਾਂ ਏਸੀਆਂ 'ਚ ਸੌ ਜਾਂਦੇ ਆ, ਗਰੀਬਾਂ ਦਾ ਵੀ ਸੋਚਣ ਨਾ ਵੀ ਗਰੀਬ ਵੀ ਕਿਸੇ ਰੋਟੀ ਖਾਂਦੇ ਅਸੀਂ ਵੀ, ਸਾਡੀ ਰੋਟੀ 'ਚ ਕੰਮ ਵੀ ਨਹੀਂ ਮਿਲ ਰਿਹਾ ਸਾਨੂੰ ਸਰ।
ਕੰਮ ਮੰਗ ਰਹੇ ਹੋ, ਕੰਮ ਵੀ ਨਹੀਂ।
8 ਵਾਰੀ ਭਗਵੰਤ ਮਾਨ ਆ ਜਿਹੜਾ ਮਜ਼ਦੂਰਾਂ ਨਾਲ ਮੀਟਿੰਗ ਤੋਂ ਭੱਜ ਗਿਆ। ਉਹਨਾਂ ਨੇ ਕੋਈ ਨਾ ਕੋਈ ਲਾਰਾ ਲਾਤਾ, ਇੱਥੇ ਗਏ ਆ, ਉੱਥੇ ਗਏ ਆ। ਸੰਗਰੂਰ ਦੇ ਵਿੱਚ ਮਜ਼ਦੂਰ ਆ ਜਿਹੜੇ ਛੱਲੀਆਂ ਵਾਂਗੂ ਕੁੱਟੇ, ਉਸ ਤੋਂ ਬਾਅਦ ਪਰਚੇ ਪਾਏ। ਇਹ ਭਗਵੰਤ ਮਾਨ ਸਰਕਾਰ ਨੇ ਕਿਹਾ ਸੀ ਕਿ ਅਸੀਂ ਮਜ਼ਦੂਰਾਂ ਦਾ ਕਰਜ਼ਾ ਮਾਫ ਕਰਾਂਗੇ, ਅਸੀਂ ਬਿਜਲੀ ਦੇ ਬਿੱਲ ਮਾਫ ਕਰਾਂਗੇ। ਤੁਸੀਂ ਮਜ਼ਦੂਰਾਂ ਦੇ ਸਿਰ ਤੁਸੀਂ ਇਹ ਦੇਖ ਲਓ ਵੀ ਲੱਖਾਂ ਹਜ਼ਾਰਾਂ ਕਰੋੜ ਰੁਪਈਆ ਜਿਹੜਾ ਮਜ਼ਦੂਰਾਂ ਦਾ ਮਾਈਕਰੋ ਫਾਈਨਾਂਸ ਦਾ ਵਾਲ-ਵਾਲ ਪਰੁੰਨਿਆ ਪਿਆ ਹੈਗਾ। ਇਹਨਾਂ ਨੇ ਵਿਧਾਨ ਸਭਾ ਦੇ ਵਿੱਚ ਬਜਟ ਪੇਸ਼ ਕਰਤਾ, ਉਹ ਪੈਸੇ ਆ ਜਿਹੜੇ ਸੰਗਤ ਦਰਸ਼ਨਾਂ ਦੇ ਵਿੱਚ ਲਾਤੇ ਹੈਗੇ, ਪਰ ਮਜ਼ਦੂਰਾਂ ਦਾ 1 ਰੁਪਈਆ ਵੀ ਹੈ ਜਿਹੜਾ ਉਹ ਮਾਫ ਨਹੀਂ ਕੀਤਾ।
ਸਾਡੇ ਬੱਚੇ ਆ ਉਹ ਪੜ੍ਹ ਲਿਖ ਕੇ ਬੇਰੁਜ਼ਗਾਰ ਫਿਰਦੇ ਹੈਗੇ। ਜੇ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ, ਸਾਨੂੰ ਨਰੇਗਾ ਦੀ ਵੀ ਨਹੀਂ ਜ਼ਰੂਰਤ ਤੇ ਨਾ ਸਾਨੂੰ ਐ ਰੁਲਣ ਦੀ ਜ਼ਰੂਰਤ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਅੱਜ ਪੰਜਾਬ ਦੇ ਪੰਜ ਮੰਤਰੀਆਂ ਦੇ ਘਰ ਆ ਜਿਹੜੇ ਘੇਰੇ ਗਏ ਆ ਮਜ਼ਦੂਰ ਜਥੇਬੰਦੀਆਂ ਵੱਲੋਂ। ਤਮਾਮ ਜਿਹੜੀਆਂ ਜਥੇਬੰਦੀਆਂ ਸਾਂਝਾ ਮੋਰਚਾ ਅੱਜ ਲਾਇਆ ਗਿਆ। ਗੱਲਬਾਤ ਕਰਦੇ ਹਾਂ ਕਿਹੜੀਆਂ ਕਿਹੜੀਆਂ ਮੰਗਾਂ ਨੇ ਤੇ ਨਾਲ ਹੋਰ ਵੀ ਗੱਲਾਂ ਬਾਤਾਂ ਕਰਾਂਗੇ। ਸਾਡੇ ਨਾਲ ਮਜ਼ਦੂਰਾਂ ਦੇ ਆਗੂ ਮੌਜੂਦ ਨੇ। ਸਭ ਤੋਂ ਪਹਿਲਾਂ ਤਾਂ ਜੀ ਜਿਹੜਾ ਅੱਜ ਬਈ ਘਰ ਘੇਰੇ ਗਏ, ਇਹਦਾ ਕਾਰਨ ਕੀ ਹੈ ਮੁੱਖ, ਕਿਉਂ ਇਕੱਠਾ ਹੋਣਾ ਪਿਆ ਸਾਰੀਆਂ ਜਥੇਬੰਦੀਆਂ ਨੂੰ ਅੱਜ?
ਪਹਿਲਾਂ ਤਾਂ ਵੀਰ ਜੀ ਤੁਹਾਡਾ ਧੰਨਵਾਦ ਲੋਕ ਆਵਾਜ਼ ਟੀਵੀ ਚੈਨਲ ਵਾਲਿਆਂ ਵੀਰਾਂ ਦਾ। ਦੂਸਰਾ ਇਹ ਹੈ ਕਿ ਅੱਜ ਪੰਜਾਬ ਦੇ ਵਿੱਚ ਸਾਂਝਾ ਮਜ਼ਦੂਰ ਮੋਰਚਾ ਵੱਲੋਂ ਪੰਜ ਮੰਤਰੀਆਂ ਦੇ ਘਰਾਂ ਦਾ ਘਿਰਾਓ ਕੀਤਾ ਗਿਆ। ਉਹ ਘਿਰਾਓ ਕਿਉਂ ਕੀਤਾ? ਕਿਉਂਕਿ ਸਾਂਝਾ ਮਜ਼ਦੂਰ ਮੋਰਚੇ ਦੀਆਂ ਕੁਝ ਅਹਿਮ ਤੇ ਬੁਨਿਆਦੀ ਮੰਗਾਂ ਉਹ ਕਿਹੜੀਆਂ? ਸਭ ਤੋਂ ਪਹਿਲਾਂ ਕਿ ਜਿਹੜਾ ਇੱਥੋਂ ਦਾ ਭਾਰਤ ਦਾ ਕਾਨੂੰਨ ਕਹਿੰਦਾ ਜ਼ਮੀਨੀ ਸੁਧਾਰ ਕਾਨੂੰਨ 1972 ਦਾ ਜਿਹੜਾ ਲੈਂਡ ਸੀਲਿੰਗ ਐਕਟ ਬਣਿਆ ਹੈਗਾ, ਕਿ ਉਹ ਸਖਤੀ ਨਾਲ ਪੰਜਾਬ ਸਰਕਾਰ ਨੂੰ ਲਾਗੂ ਕਰਨਾ ਚਾਹੀਦਾ। ਔਰ ਜਿਹੜੇ ਕੋਈ ਜਿਹਨੂੰ ਆਪਾਂ ਕਹਿੰਦੇ ਕਿ ਜਿਹੜੇ ਸੈਂਕੜੇ ਏਕੜ ਦੇ ਮਾਲਕ ਆ, ਹਜ਼ਾਰਾਂ ਏਕੜ ਦੇ ਮਾਲਕ ਆ, ਉਹਨਾਂ ਲੋਕਾਂ ਤੋਂ ਜ਼ਮੀਨਾਂ ਖੋਹ ਕੇ ਛੋਟੇ ਕਿਸਾਨਾਂ ਮਜ਼ਦੂਰਾਂ ਦੇ ਵਿੱਚ ਵੰਡੀਆਂ ਜਾਣੀਆਂ ਚਾਹੀਦੀਆਂ। ਉਹਦੇ ਨਾਲ ਨਾਲ ਪੰਚਾਇਤੀ ਜ਼ਮੀਨ 'ਚ ਤੀਜੇ ਹਿੱਸੇ ਦੀ ਮੰਗ ਹੈ ਕਿ ਇਹਨੂੰ ਪੱਕੇ ਤੌਰ ਤੇ ਹੈ ਜਿਹੜਾ ਉਹ ਮਜ਼ਦੂਰਾਂ ਨੂੰ ਦੇਣਾ ਚਾਹੀਦਾ ਔਰ ਐਸਸੀ ਧਰਮਸ਼ਾਲਾ ਦੇ ਵਿੱਚ ਇਹਦੀ ਬੋਲੀ ਹੋਣੀ ਚਾਹੀਦੀ ਆ। ਇਹਦੇ ਨਾਲ ਨਾਲ ਕਿ ਮਜ਼ਦੂਰਾਂ ਨੂੰ ਇਹਨਾਂ ਨੇ ਕਿਹਾ ਸੀ, ਭਾਵੇਂ ਕਾਂਗਰਸ ਸਰਕਾਰ ਸੀ, ਉਹਨਾਂ ਨੇ ਵਾਅਦੇ ਕੀਤੇ, ਇਹਨਾਂ ਨੇ ਗਰੰਟੀਆਂ ਕੀਤੀਆਂ ਸੀਗੀਆਂ ਕਿ ਅਸੀਂ ਮਜ਼ਦੂਰਾਂ ਨੂੰ ਪਲਾਟ ਦੇਵਾਂਗੇ, ਪਰ ਇਹਨਾਂ ਨੇ ਐਲਾਨ ਕਰਤਾ ਕਿ 36,000 ਪਲਾਟ ਪੰਜਾਬ ਦੇ ਵਿੱਚ ਵੰਡਤਾ। ਪਰ ਤੁਸੀਂ ਦੇਖੋ ਕਿ ਪੰਜਾਬ ਦਾ 12,880 ਤੋਂ ਵੱਧ ਪਿੰਡ ਹੈ। ਤੁਸੀਂ ਐਵਰੇਜ ਕੱਢ ਲਓ, ਇੱਕ ਪਲਾਟ ਵੀ ਪਿੰਡ ਦੇ ਵਿੱਚ ਨਹੀਂ ਆਉਂਦਾ ਹੈਗਾ ਜਾਂ ਆਇਆ ਹੈਗਾ। ਅਜੇ ਤਾਂ ਵੰਡਿਆ ਨਹੀਂਗਾ ਕਿਤੇ, ਇਸ ਤਰ੍ਹਾਂ ਦੀ ਗੱਲ ਕੋਈ ਦੇਖਣ ਨੂੰ ਮਿਲੀ ਨਹੀਂ ਹੈਗੀ। ਪਲਾਟਾਂ ਦੀ ਗੱਲ ਹੈ। ਉਹਦੇ ਨਾਲ ਨਾਲ ਮਜ਼ਦੂਰ ਦੀ ਦਿਹਾੜੀ ਹੈ ਜਿਹੜੀ, ਮਜ਼ਦੂਰ ਦੀ ਦਿਹਾੜੀ ਹਰ ਕੋਈ ਰਾਜਨੀਤਿਕ ਪਾਰਟੀ ਹੈ ਜਿਹੜੀ ਚੋਣਾਂ ਮੌਕੇ, ਜਿਵੇਂ ਆਪਾਂ ਕਹਿ ਦਈਏ ਕਿ ਜਿਵੇਂ ਬਰਸਾਤਾਂ ਮੌਕੇ ਡੱਡੂ ਨਿਕਲਦੇ, ਉਵੇਂ ਸਾਰੀਆਂ ਪਾਰਟੀਆਂ ਆ ਜਾਂਦੀਆਂ ਹੈਗੀਆਂ, ਪਰ ਮਜ਼ਦੂਰ ਦੀ ਦਿਹਾੜੀ ਦੀ ਗੱਲ ਕੋਈ ਵੀ ਪਾਰਟੀ ਨਹੀਂ ਕਰਦੀ ਹੈਗੀ। ਔਰ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਮੋਰਚੇ ਵੱਲੋਂ ਅਸੀਂ ਮਨਰੇਗਾ ਤਹਿਤ ਸਾਰਾ ਸਾਲ ਕੰਮ ਦੀ ਮੰਗ ਕਰਦੇ ਹਾਂ ਔਰ ਆਮ ਦਿਹਾੜੀ ਦੇ ਨਾਲ ਨਾਲ 700 ਰੁਪਈਆ ਦਿਹਾੜੀ ਆ ਮਨਰੇਗਾ ਮਜ਼ਦੂਰਾਂ ਦੀ ਵੀ ਮੰਗ ਕਰਦੇ ਹੈਗੇ ਹਾਂ। ਉਸ ਤੋਂ ਅਗਲੀ ਗੱਲ ਹੈ ਕਿ ਭਗਵੰਤ ਮਾਨ ਸਰਕਾਰ ਨੇ ਕਿਹਾ ਸੀ ਕਿ ਅਸੀਂ ਮਜ਼ਦੂਰਾਂ ਦਾ ਕਰਜ਼ਾ ਮਾਫ ਕਰਾਂਗੇ, ਅਸੀਂ ਬਿਜਲੀ ਦੇ ਬਿੱਲ ਮਾਫ ਕਰਾਂਗੇ। ਤੁਸੀਂ ਮਜ਼ਦੂਰਾਂ ਦੇ ਸਿਰ ਤੁਸੀਂ ਇਹ ਦੇਖ ਲਓ ਵੀ ਲੱਖਾਂ ਹਜ਼ਾਰਾਂ ਕਰੋੜ ਰੁਪਈਆ ਜਿਹੜਾ ਮਜ਼ਦੂਰਾਂ ਦਾ ਮਾਈਕਰੋ ਫਾਈਨਾਂਸ ਦਾ ਵਾਲ-ਵਾਲ ਪਰੁੰਨਿਆ ਪਿਆ ਹੈਗਾ। ਇਹਨਾਂ ਨੇ ਵਿਧਾਨ ਸਭਾ ਦੇ ਵਿੱਚ ਬਜਟ ਪੇਸ਼ ਕਰਤਾ, ਉਹ ਪੈਸੇ ਆ ਜਿਹੜੇ ਸੰਗਤ ਦਰਸ਼ਨਾਂ ਦੇ ਵਿੱਚ ਲਾਤੇ ਹੈਗੇ, ਪਰ ਮਜ਼ਦੂਰਾਂ ਦਾ 1 ਰੁਪਈਆ ਵੀ ਆ ਜਿਹੜਾ ਉਹ ਮਾਫ ਨਹੀਂ ਕੀਤਾ। ਉਹਦੇ ਨਾਲ ਨਾਲ ਬਿਜਲੀ ਬਿੱਲਾਂ ਦੀ ਗੱਲ ਆ ਜਿਹੜੀ, ਇਹ ਇਹਨਾਂ ਨੇ ਕਿਹਾ ਸੀ ਕਿ ਅਸੀਂ 600 ਯੂਨਿਟ ਮਾਫ ਕਰਤੀ ਹੈਗੀ ਹੈ। 600 ਯੂਨਿਟ ਮਾਫ ਹੋਣ ਦੇ ਬਾਵਜੂਦ ਵੀ ਹਜ਼ਾਰਾਂ ਰੁਪਈਆ ਮਜ਼ਦੂਰਾਂ ਨੂੰ ਜਿਹੜਾ ਉਹ ਬਿਜਲੀ ਬਿੱਲ ਆਇਆ ਹੋਇਆ ਹੈਗਾ। ਅੱਜ ਜਿਹੜੇ ਲੋਕ ਹੈਗੇ ਸਾਡੇ ਲਗਭਗ ਸੈਂਕੜਿਆਂ ਦੀ ਗਿਣਤੀ ਵਿੱਚ ਬੀਬੀਆਂ ਬਿੱਲ ਵੀ ਲਿਆਂਦੇ ਹੈਗੇ, ਜਿਹੜੇ ਕੋਈ 40,000 ਆ, 50,000 ਆ। ਕਹਿਣ ਦਾ ਮਤਲਬ ਕਿ ਚੰਨੀ ਸਰਕਾਰ ਮੌਕੇ ਜਿਹੜੇ ਬਕਾਏ ਸੀਗੇ, ਇਹਨਾਂ ਨੇ ਉਹ ਕੱਢ ਕੇ ਹੁਣ ਮਾਰੇ ਹੈਗੇ ਆ। ਉਹਦੇ ਨਾਲ ਨਾਲ ਅਸੀਂ ਭਗਵੰਤ ਮਾਨ ਸਰਕਾਰ ਦੇ ਨਾਲ ਜਿਵੇਂ ਆਪਾਂ ਕਹਿੰਦੇ ਕਿ ਸਾਡੀ ਨਾਰਾਜ਼ਗੀ, ਸਾਡਾ ਰੋਸ ਹੈ ਕਿ ਸਾਂਝੇ ਮਜ਼ਦੂਰ ਮੋਰਚੇ ਨੇ ਲਗਭਗ 8 ਵਾਰ ਭਗਵੰਤ ਮਾਨ ਮੁੱਖ ਮੰਤਰੀ ਨਾਲ ਮੀਟਿੰਗ ਦਾ ਜਿਹੜਾ ਬਣਾਇਆ ਜਾਂ ਉਹਨਾਂ ਨੇ ਮੀਟਿੰਗ ਦਿੱਤੀ, 8 ਵਾਰ ਹੀ ਭਗਵੰਤ ਮਾਨ ਜਿਹੜਾ ਮਜ਼ਦੂਰਾਂ ਨਾਲ ਮੀਟਿੰਗ ਤੋਂ ਭੱਜ ਗਿਆ। ਉਹਨਾਂ ਨੇ ਕੋਈ ਨਾ ਕੋਈ ਲਾਰਾ ਲਾਤਾ, ਇੱਥੇ ਗਏ ਆ, ਉੱਥੇ ਗਏ ਆ। ਜਿਹਨੂੰ ਆਪਾਂ ਕਹਿਣਾ ਹੋਵੇ ਕਿ ਜਦੋਂ ਜਿਹੜਾ ਭਗਵੰਤ ਮਾਨ ਕਹਿੰਦਾ ਸੀਗਾ ਕਿ ਤੂੰ ਮਗਦਾਰੀ ਵੇ ਸੂਰਜਾ ਕੰਮੀਆਂ ਦੇ ਵਿਹੜੇ, ਜਿਹੜਾ ਭਗਵੰਤ ਮਾਨ ਕਹਿੰਦਾ ਸੀਗਾ ਕਿ ਸਾਡੀ ਸਰਕਾਰ ਸੱਥਾਂ 'ਚੋਂ ਚੱਲੂਗੀ, ਜਿਹੜਾ ਭਗਵੰਤ ਮਾਨ ਕਹਿੰਦਾ ਸੀ ਕਿ ਹਰਾ ਪੈਨ ਕਿਸਾਨਾਂ ਮਜ਼ਦੂਰਾਂ ਦੀ ਬਿਹਤਰੀ ਲਈ ਚੱਲੂਗਾ, ਪਰ ਮਜ਼ਦੂਰਾਂ ਨੂੰ ਕਿਸਾਨਾਂ ਦੀ ਤਾਂ ਜਿਹੜੀ ਹਾਲਤ ਹੈਗੀ ਹੈਗੀ ਆ। ਸੰਗਰੂਰ ਦੇ ਵਿੱਚ ਮਜ਼ਦੂਰ ਆ ਜਿਹੜੇ ਛੱਲੀਆਂ ਵਾਂਗੂ ਕੁੱਟੇ, ਉਸ ਤੋਂ ਬਾਅਦ ਪਰਚੇ ਪਾਏ। ਔਰ ਸੰਗਰੂਰ ਦੇ ਵਿੱਚ ਜਿਹੜੀ ਮੈਂ ਜ਼ਮੀਨ ਦੀ ਗੱਲ ਕੀਤੀ ਹੈਗੀ ਆ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਇਸ ਜਿਹੜਾ ਜ਼ਮੀਨ ਹੱਦਬੰਦੀ ਕਾਨੂੰਨ ਬਣਿਆ ਹੈਗਾ ਉਹ ਤੇ ਸੰਘਰਸ਼ ਕਰ ਰਹੀ ਹੈਗੀ ਆ। ਉਹਨਾਂ ਦੇ ਸੈਂਕੜੇ ਸਾਥੀ ਆ ਜਿਹੜੇ ਉਹ ਗ੍ਰਿਫਤਾਰ ਕੀਤੇ, ਭਾਵੇਂ ਲੋਕ ਵਿਰੋਧ ਕਰਕੇ ਛੱਡਤੇ, ਪਰ ਉਹਨਾਂ ਦੀ ਅੱਜ ਵੀ ਜਥੇਬੰਦੀ ਦੀ ਸਰਗਰਮੀ ਤੇ ਪਾਬੰਦੀ ਲਾਈ ਹੋਈ ਆ। ਔਰ ਅਸੀਂ ਮੰਗ ਕਰਦੇ ਹਾਂ ਕਿ ਜਿੰਨੀਆਂ ਵੀ ਜਨਤਕ ਜਥੇਬੰਦੀਆਂ ਜੇ ਕੋਈ ਸਰਕਾਰ ਇਸ ਤਰ੍ਹਾਂ ਦਾ ਦਬਾਅ ਪਾਉਂਦੀ ਆ, ਉਹਦਾ ਅਸੀਂ ਡਟਵਾਂ ਵਿਰੋਧ ਕਰਾਂਗੇ ਔਰ ਸਾਂਝੇ ਮਜ਼ਦੂਰ ਮੋਰਚੇ ਵੱਲੋਂ ਆਮ ਆਦਮੀ ਪਾਰਟੀ ਦਾ ਚਿਹਰਾ ਨੰਗਾ ਕਰਨ ਵਾਸਤੇ ਸਾਰੇ ਪੰਜਾਬ ਦੇ ਵਿੱਚ ਉਹਦੀ ਕੜੀ ਵਜੋਂ ਕੁਲਤਾਰ ਸੰਧਵਾਂ ਦੇ ਘਰ ਦਾ ਘਿਰਾਓ ਕੀਤਾ।
ਅੱਛਾ, ਇਸ ਤੋਂ ਬਾਅਦ ਸਰਕਾਰ ਇੱਕ ਹੁਣ ਨਵੀਂ ਪਾਲਿਸੀ ਵੀ ਲੈ ਕੇ ਆਈ, ਲੈਂਡ ਪੂਲਿੰਗ ਪਾਲਿਸੀ, ਉਹਨੂੰ ਕਿਵੇਂ ਦੇਖਦੇ ਹੋ ਕਿ ਮਜ਼ਦੂਰਾਂ ਦੇ ਉੱਤੇ ਕੀ ਅਸਰ ਪਊਗਾ ਉਸ ਪਾਲਿਸੀ ਦਾ? ਕਿਸਾਨਾਂ ਤੋਂ ਜ਼ਮੀਨਾਂ ਖੋਹ ਲੈਣੀਆਂ ਨੇ, ਪਰ ਮਜ਼ਦੂਰਾਂ ਤੇ ਕੀ ਬੀਤੂਗੀ ਉਹਦੇ ਨਾਲ?
ਉਹਦੇ 'ਚ ਦੇਖੋ ਕਿ ਜਿਹੜੀ ਲੈਂਡ ਪੂਲਿੰਗ ਹੈ, ਜਿਹੜੀ ਪਾਲਿਸੀ ਹੈਗੀ ਆ, ਉਹ ਇਕੱਲੀ ਕਿਸਾਨਾਂ ਲਈ ਖਤਰਨਾਕ ਨਹੀਂ ਹੈਗੀ। ਜਿਹੜੀ ਅਸੀਂ ਗੱਲ ਕਰਦੇ ਹੈਗੇ ਕਿ ਪੰਚਾਇਤੀ ਜ਼ਮੀਨਾਂ ਦੀ, ਤਾਂ ਬਹੁਤ ਸਾਰੀਆਂ ਪੰਚਾਇਤੀ ਜ਼ਮੀਨਾਂ ਜਿਹੜੀਆਂ ਇਹਨਾਂ ਦੇ ਮੰਤਰੀਆਂ ਸੰਤਰੀਆਂ ਦੇ ਹੋਰ ਜਿਹੜੇ ਕੋਈ ਕੌਲੀ ਚੱਟ ਹੈਗੇ, ਨੇੜਲੇ ਹੈਗੇ ਆ, ਖਾਸ ਹੈਗੇ ਆ, ਉਹਨਾਂ ਨੇ ਇਹ ਪੰਚਾਇਤੀ ਜ਼ਮੀਨਾਂ ਤੇ ਵੀ ਅੱਖ ਰੱਖੀ ਹੋਈ ਹੈਗੀ ਆ। ਕਿਉਂਕਿ ਸਾਡਾ ਮੰਨਣਾ ਇਹ ਹੈਗਾ ਕਿ ਸਰਕਾਰ ਆ ਜਿਹੜੀ ਉਹ ਆਪਦੇ ਅਸਲੀ ਰੂਪ ਦੇ ਵਿੱਚ, ਮੋਦੀ ਵਾਲੇ ਰੂਪ ਦੇ ਵਿੱਚ ਆ ਗਈ ਹੈਗੀ। ਜਿਵੇਂ ਕਿਸਾਨਾਂ ਨੇ ਪਹਿਲਾਂ 3 ਕਾਨੂੰਨ ਰੱਦ ਕਰਾਏ ਸੀ, ਜਿਹਦੇ ਵਿੱਚ ਮੰਡੀਕਰਨ ਦਾ ਵੀ ਕਾਨੂੰਨ ਸੀ ਵੀ ਮੰਡੀਆਂ ਖਤਮ ਕਰਕੇ ਜਨਤਕ ਵੰਡ ਪ੍ਰਣਾਲੀ ਤੇ ਜਿਹੜਾ ਅਸਰ ਪੈਣਾ ਸੀਗਾ, ਉਹਦੇ ਨਾਲ ਨਾਲ ਹੋਰ ਵੀ ਬਹੁਤ ਸਾਰੇ ਵਰਗਾਂ ਨੂੰ ਉਹਨਾਂ ਕਾਨੂੰਨਾਂ ਨੇ ਲੈਣਾ ਸੀਗਾ ਆਪਦੇ ਕਲਾਵੇ ਦੇ ਵਿੱਚ। ਉਸੇ ਤਰ੍ਹਾਂ ਹੀ ਲੈਂਡ ਪੂਲਿੰਗ ਵਾਲਾ ਵੀ ਆ ਜਿਹੜਾ, ਉਹ ਉਸੇ ਤਰ੍ਹਾਂ ਹੀ ਆ ਜਿਵੇਂ ਮੋਦੀ ਦਾ ਸੀਗਾ। ਮੋਦੀ ਨੇ ਵੀ 3 ਕਾਨੂੰਨ ਵਾਪਸ ਲਏ ਆ ਔਰ ਪੰਜਾਬ ਸਰਕਾਰ ਵੀ ਲੈਂਡ ਪੂਲਿੰਗ ਦੀ ਪਾਲਿਸੀ ਵਾਪਸ ਲੈਣੀ ਪਊਗੀ। ਪੰਜਾਬ ਦੇ ਲੋਕਾਂ ਨੇ ਝੰਡਾ ਚੱਕ ਲਿਆ, ਪੰਜਾਬ ਦੇ ਲੋਕਾਂ ਨੇ ਕਿਸਾਨਾਂ ਮਜ਼ਦੂਰਾਂ ਦੀ ਕਿਸਾਨ ਮਜ਼ਦੂਰ ਜਥੇਬੰਦੀਆਂ ਦੀ ਬਾਂਹ ਫੜ ਲਈ ਆ ਔਰ ਜਿਵੇਂ ਪਹਿਲਾਂ 3 ਕਾਨੂੰਨ ਰੱਦ ਕਰਾਏ ਸੀ, ਇਸੇ ਤਰ੍ਹਾਂ ਹੀ ਲੈਂਡ ਪੂਲਿੰਗ ਆ ਜਿਹੜੀ ਪਾਲਿਸੀ ਆ ਕਿਸਾਨ ਦੀ, ਕਿਸਾਨ ਮਜ਼ਦੂਰ ਤੁੰਨ ਕੇ ਰੱਖ ਦੇਣਗੇ।
ਅੱਛਾ, ਕਿਵੇਂ ਹੈ ਜੀ, ਜਿਵੇਂ ਸਰਕਾਰ ਨੇ ਇੰਨੀਆਂ ਗਰੰਟੀਆਂ ਦਿੱਤੀਆਂ, ਕਹਿੰਦੇ ਸੀ ਕਿ ਹੁਣ ਸਾਰ ਪੂਰੀਆਂ ਕਰ ਦੇਵਾਂਗੇ, ਪਰ ਹੁਣ ਤਾਂ ਲਗਭਗ ਸਾਲ ਸਵਾ ਸਾਲ ਰਹਿ ਗਿਆ, ਵੀ ਕਿੱਥੇ ਆ? ਤੁਹਾਡੇ ਨਾਲ ਗੱਲਬਾਤ ਵੀ ਨਹੀਂ ਕਰਨ ਨੂੰ ਤਿਆਰ, ਪਰ ਹੈ ਕੀ ਚੱਲ ਕੀ ਰਿਹਾ ਸਾਰਾ ਕੁਝ?
ਦੇਖੋ ਜੀ, ਅਸੀਂ ਇਸ ਗੱਲ ਨੂੰ ਮੁੱਢੋਂ ਸੁੱਢੋਂ ਰੱਦ ਕਰਦੇ ਹਾਂ। ਅਸੀਂ ਜਦੋਂ ਵੀ ਚੋਣਾਂ ਆਉਂਦੀਆਂ, ਅਸੀਂ ਸਰਗਰਮ ਸਿਆਸੀ ਮੁਹਿੰਮ ਛੇੜਦੇ ਹਾਂ। ਉਸ ਮੁਹਿੰਮ ਦੇ ਅੰਦਰ ਲੋਕਾਂ ਨੂੰ ਦੱਸਦੇ ਹਾਂ ਕਿ ਇਹ ਸਿਰਫ ਪਰਦਾ ਪਾਊ ਸਕੀਮ ਹੈਗੀ ਆ, ਇਹ ਸਰਮਾਏਦਾਰੀ ਦਾ ਇੱਕ ਸੰਦ ਹੈ, ਵੋਟਾਂ ਦਾ ਢਕਵੰਜ ਰਚਦੀਆਂ ਇਹ। ਇਹਨਾਂ ਵੋਟਾਂ ਰਾਹੀਂ ਮਜ਼ਦੂਰਾਂ ਦੀ, ਕਿਸਾਨਾਂ ਦੀ ਜਿਹੜੀ ਕਿਸਮਤ ਹੈ ਉਹ ਨਹੀਂ ਬਦਲ ਸਕਦੀ ਗੀ। ਜੇ ਮਜ਼ਦੂਰਾਂ ਕਿਸਾਨਾਂ ਦੀ ਕਿਸਮਤ ਬਦਲਣੀ ਆ ਤਾਂ ਉਹ ਜਾਣੀ ਸੰਘਰਸ਼ਾਂ ਰਾਹੀਂ ਬਦਲ ਸਕਦੀ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਜੇ ਇੱਕ ਕਹੀ ਹੈ, ਉਹ ਕਹੀ ਟੋਇਆ ਪੱਟ ਸਕਦੀ ਹੈ ਪਰ ਉਹ ਪੱਠੇ ਨਹੀਂ ਵੱਢ ਸਕਦੀ। ਦਾਤੀ ਪੱਠੇ ਵੱਢ ਸਕਦੀ ਹੈ ਪਰ ਉਹ ਕਰਾਹੇ ਵਾਂਗੂ ਜ਼ਮੀਨ ਪੱਧਰ ਨਹੀਂ ਕਰ ਸਕਦੀ ਗੀ। ਇਸੇ ਤਰ੍ਹਾਂ ਜਿਹੜੀ ਪਾਰਲੀਮੈਂਟ ਹੈ ਜਾਂ ਵਿਧਾਨ ਸਭਾ ਹੈ, ਉਹ ਜਦੋਂ ਬਣੀ ਹੋਈ ਸਰਮਾਏਦਾਰੀ ਵਾਸਤੇ ਹੈ, ਜਦੋਂ ਬਣੀ ਹੋਈ ਇੱਥੋਂ ਦੇ ਕਾਰਪੋਰੇਟਾਂ ਵਾਸਤੇ ਹੈ, ਉੱਥੇ ਕਾਨੂੰਨ ਪਾਸ ਹੀ ਉਹ ਹੋਣੇ ਆ ਜਿਹੜੇ ਮਜ਼ਦੂਰਾਂ ਦੇ ਹੱਕ ਖੋਹੇ ਜਾਣੇ ਆ, ਉੱਥੇ ਕਾਨੂੰਨ ਪਾਸ ਹੀ ਉਹ ਹੋਣੇ ਆ ਜਿਹੜੇ ਇੱਥੋਂ ਦੇ ਜ਼ਗੀਰਦਾਰਾਂ ਦੇ ਪੱਖ 'ਚ ਭੁਗਤਦੇ ਆ, ਇੱਥੋਂ ਦੇ ਕਾਰਪੋਰੇਟ ਘਰਾਣਿਆਂ ਦੇ ਪੱਖ 'ਚ ਭੁਗਤਦੇ ਆ, ਤਾਂ ਫਿਰ ਉਹ ਸਾਡੇ ਪੱਖ 'ਚ ਕਿਵੇਂ ਹੋ ਗਈ? ਇਸ ਕਰਕੇ ਅਸੀਂ ਇਹ ਸਮਝਦੇ ਹਾਂ ਕਿ ਅੱਜ ਦੀ ਹਾਲਤ ਦੇ ਵਿੱਚ ਜਦੋਂ ਲੋਕਾਂ ਦੀ ਤਾਕਤ ਕਮਜ਼ੋਰ ਆ, ਲੋਕਾਂ ਦੀ ਤਾਕਤ ਜਿਹੜੀ ਉਸ ਤਰ੍ਹਾਂ ਦੀ ਹੈ ਨਹੀਂ ਗੀ, ਤਾਂ ਉਸ ਟਾਈਮ ਜੇ ਤੁਸੀਂ ਇਹਨਾਂ ਤੋਂ ਆਸ ਕਰੋ ਕਿ ਵਿਧਾਨ ਸਭਾ ਦੇ ਵਿੱਚ ਜਾ ਕੇ ਕੋਈ ਗੱਲ ਕਰੂਗਾ, ਤਾਂ ਤੁਸੀਂ ਦੇਖ ਸਕਦੇ ਹੋ ਕਿੰਨੇ ਪਾਰਲੀਮੈਂਟ ਦੇ ਵਿੱਚ ਸਾਡੇ ਐਸਸੀ MP ਹੈਗੇ ਆ, ਕਿੰਨੇ ਵਿਧਾਨ ਸਭਾ ਦੇ ਵਿੱਚ ਸਾਡੇ ਐਸਸੀ MLA ਹੈਗੇ ਆ, ਜਾਣੀ ਕੋਈ ਵੀ ਮਜ਼ਦੂਰਾਂ ਦੀ ਗੱਲ ਕਰਨ ਨੂੰ ਤਿਆਰ ਨਹੀਂ ਹੈ, ਕਿਉਂਕਿ ਉਹਨਾਂ ਦੇ ਨੱਕ ਵਿੱਚ ਨੱਥ ਪਾਈ ਹੋਈ ਆ, ਉਹਨਾਂ ਦੇ ਨੱਥ ਮਾਰੀ ਹੋਈ ਆ ਕਾਰਪੋਰੇਟ ਘਰਾਣਿਆਂ ਨੇ, ਉਹਨਾਂ ਨੂੰ ਬਾਂਦਰੀ ਵਾਂਗੂ ਨਚਾਉਂਦੇ ਆ, ਉਹ ਜਿਵੇਂ ਉਹ ਫੈਸਲਾ ਕਰਦੇ ਉਵੇਂ ਕਰਦੇ ਆ। ਇਸ ਕਰਕੇ ਪਾਰਲੀਮੈਂਟ ਵਿਧਾਨ ਸਭਾ ਜਿਹੜੀਆਂ ਉਹਦੇ ਵਾਸਤੇ ਅਸੀਂ ਇਹ ਸਮਝਦੇ ਹਾਂ ਕਿ ਭਗਵੰਤ ਮਾਨ ਕੀ, ਭਗਵੰਤ ਮਾਨ ਦਾ ਪਿਓ ਵੀ ਕਿਤੇ ਦੁਬਾਰਾ ਆ ਜਾਵੇ ਉਹ ਵੀ ਇਹ ਨਹੀਂ ਕਰ ਸਕਦਾ।
ਉੱਥੇ ਬੜੇ ਮਤਲਬ ਬੋਲਦੇ ਹੁੰਦੇ ਸੀ ਮੁੱਖ ਮੰਤਰੀ ਕਿ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਪਰ ਉਸ ਤੋਂ ਬਾਅਦ ਜਦੋਂ ਤੋਂ ਮੁੱਖ ਮੰਤਰੀ ਬਣੇ ਆ ਉਹ ਗੱਲਾਂ ਵੀ ਨਹੀਂ ਕਰਦੇ ਦਿਖਾਈ ਦਿੱਤੇ ਕਿਤੇ ਨਾ ਕਿਤੇ ਉਹ।
ਦੇਖੋ, ਇਹ ਗੱਲ ਤਾਂ ਉਹਦੇ ਵਿੱਚ ਹੀ ਸ਼ਾਮਲ ਹੈ ਇੱਕ ਤਰ੍ਹਾਂ ਨਾਲ। ਜੇ ਮਗਦਾ ਰਹੀਂ ਵੇ ਸੂਰਜ ਵਾਲੀ ਗੱਲ ਦੇਖਣੀ ਹੋਵੇ ਤਾਂ ਜਾਣੀ ਜਿੱਥੇ ਕਾਰਪੋਰੇਟ ਘਰਾਣਿਆਂ ਨੂੰ ਵੱਡੇ ਜਿਹੜੇ ਕਾਰਖਾਨੇ ਮਾਲਕ ਹੈਗੇ ਆ, ਅੰਬਾਨੀ, ਅਡਾਨੀ, ਟਾਟੇ ਬਾਟੇ, ਡਾਲਵੀਏ, ਜਿਵੇਂ ਉਹਨਾਂ ਨੂੰ ਪਹਿਲਾਂ ਵਾਲੇ ਦਿੰਦੇ ਰਹੇ ਆ ਗੱਫੇ, ਉਸੇ ਤਰ੍ਹਾਂ ਭਗਵੰਤ ਮਾਨ ਨੇ ਵੀ ਦਿੱਤੇ ਆ। ਜਿਵੇਂ ਮਤਲਬ ਮੋਦੀ ਦੀ ਗੱਲ ਕਰਨੀ ਹੋਵੇ ਤਾਂ 2023 ਦੇ ਵਿੱਚ ਜਿਹੜੇ ਕਾਰਪੋਰੇਟ ਘਰਾਣੇ ਆ ਉਹਨਾਂ ਤੋਂ 23,000 ਕਰੋੜ ਰੁਪਈਆ ਉਗਰਾਉਣ ਦਾ ਫੈਸਲਾ ਕੀਤਾ ਤੇ ਉਗਰਾਉਣ ਦਾ ਫੈਸਲਾ ਕੀਤਾ, ਵੱਡੀ ਇੱਕ ਤਰ੍ਹਾਂ ਨਾਲ ਫੜ ਮਾਰੀ, ਪਰ ਉਗਰਾਇਆ 12,000 ਕਰੋੜ ਰੁਪਈਆ ਤੇ ਬਾਕੀ ਜਿਹੜਾ 11,000 ਕਰੋੜ ਰੁਪਈਆ ਰਹਿ ਗਿਆ ਉਹਨੂੰ ਵੱਟੇ ਖਾਤੇ ਪਾਤਾ ਵੀ ਇਹ ਲਿਆ ਨਹੀਂ ਜਾ ਸਕਦਾਗਾ, ਇਹ ਗਰੀਬ ਆ, ਇਹ ਤਾਰ ਨਹੀਂ ਸਕਦੇਗੇ। ਅਸੀਂ ਕਹਿੰਦੇ ਆ ਕਿ ਇੱਥੇ ਹੀ ਫਰਕ ਆ, ਜੇ ਉਹਨਾਂ ਤੋਂ ਵੱਡਿਆਂ ਨੂੰ ਟੈਕਸ ਲਾਏ ਜਾਣ, ਉਹ ਪੈਸਾ ਉਗਰਾਇਆ ਜਾਵੇ ਤਾਂ ਇੱਥੇ ਕਿਸਾਨਾਂ ਦੀਆਂ ਫਸਲਾਂ ਦੁੱਗਣੇ ਭਾਅ ਤੇ ਖਰੀਦੀਆਂ ਜਾ ਸਕਦੀਆਂ, ਮਜ਼ਦੂਰਾਂ ਨੂੰ 21 ਸਾਲ ਬਿਨਾਂ ਰੁਕੇ ਕੰਮ ਦਿੱਤਾ ਜਾ ਸਕਦਾ ਜੇ ਉਹ ਪੈਸਾ ਉਗਰਾਹ ਲਿਆ ਜਾਵੇ। ਇਸ ਕਰਕੇ ਉਧਰਲੇ ਪਾਸੇ ਨਾ ਭਗਵੰਤ ਮਾਨ ਦਾ ਫੌ ਪੈਂਦਾ, ਨਾ ਇੱਥੋਂ ਦੇ ਮੋਦੀ ਦਾ ਫੌ ਪੈਂਦਾ। ਇਸ ਵਾਸਤੇ ਅਸੀਂ ਇਹ ਸਮਝਦੇ ਆ ਕਿ ਕੰਮੀਆਂ ਦੇ ਵਿਹੜੇ ਦੀ ਸਿਰਫ ਗੱਲ ਕਰਦੇ ਆ, ਪਰ ਕਾਰਪੋਰੇਟ ਘਰਾਣਿਆਂ ਦੇ ਹੱਕ 'ਚ ਭੁਗਤਦੇ ਆ। ਇਹੀ ਭਗਵੰਤ ਮਾਨ ਨੇ ਕੀਤਾ।
ਅੱਛਾ ਜੀ, ਜਦੋਂ ਸਰਕਾਰ ਬਣੀ ਆ ਬੀਬੀਆਂ ਨੂੰ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਆਈਆਂ ਨੇ, ਆਸਾਂ ਕੀ ਸੀ ਤੇ ਨਿਕਲਿਆ ਕੀ ਬਾਅਦ ਚ?
ਸਭ ਤੋਂ ਪਹਿਲਾਂ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਬੀਬੀਆਂ ਨੂੰ ਕਿਹਾ ਸੀ 1100 ਰੁਪਇਆ ਤੁਹਾਡੇ ਖਾਤਿਆਂ 'ਚ ਪਾਇਆ ਜਾਊਗਾ, ਇਹ ਝੂਠੇ ਵਾਅਦੇ ਕਰਕੇ ਮੁੱਕਰ ਗਏ।
ਜੀ, ਤੁਹਾਡੇ ਕਿੰਨੇ ਆ ਗਏ ਖਾਤੇ 'ਚ?
ਸਾਡੇ ਕਿੰਨੇ ਵੀ ਨਹੀਂ ਆਏ ਜੀ। ਆਹ ਨਰੇਗਾ ਦਾ ਕੰਮ ਸੀ ਭੋਰਾ ਚੱਲਦਾ ਜਿਹੜਾ, ਉਹ ਵੀ ਖੋਹਣ ਨੂੰ ਜਾ ਰਹੇ ਆ ਜੀ। ਫਿਰ ਲੋਕ ਗਰੀਬ ਕਰਨਗੇ ਤਾਂ ਕਰਨਗੇ ਕੀ ਜੀ?
ਝੋਨਾ ਲਾਇਆ ਸੀ ਜੀ, ਉਹਨਾਂ ਦਾ ਵੀ ਰੇਟ ਕਹਿ ਕੇ ਤਾਂ 4000 ਰੁਪਇਆ ਕਿੱਲੇ ਦਾ ਕੱਢਿਆ ਸੀ, ਉਹ ਵੀ ਸਾਨੂੰ 3800 3700 'ਚ ਹੀ ਉਹ ਕੀਤਾ। ਸਾਰਾ ਦਿਹਾੜੀ ਗਰਮੀ 'ਚ ਵੀ ਉਹ ਵੀ ਘੱਟ ਮਿਲਿਆ ਜੀ।
ਉਹ ਵੀ ਘੱਟ ਮਿਲਿਆ।
ਬੱਚੇ ਛੋਟੇ ਛੋਟੇ ਛੱਡ ਕੇ ਜਾਂਦੇ ਸੀ ਤਾਂ ਵੀ ਰੇਟ ਘੱਟ ਦਿੱਤਾ ਗਿਆ ਜੀ। ਜ਼ਿਮੀਂਦਾਰ ਤਾਂ ਆਪਦਾ ਉਹ ਕਰ ਲੈਂਦੇ ਹੈਗੇ, ਪਰ ਗਰੀਬ ਕਿੱਥੋਂ ਉਹ ਕਰਨਗੇ ਜੀ? ਹੁਣ ਆਹ ਕੰਮ ਨਰੇਗਾ ਦਾ ਸਾਡੇ ਕੋਲ ਇਹ ਵੀ ਬੰਦ ਕਰਨ ਜਾ ਰਹੇ ਆ। ਆਪ ਤਾਂ ਏਸੀਆਂ 'ਚ ਸੌਂ ਜਾਂਦੇ ਆ, ਗਰੀਬਾਂ ਦਾ ਵੀ ਸੋਚਣ ਨਾ ਵੀ ਗਰੀਬ ਵੀ ਕਿਸੇ ਰੋਟੀ ਖਾਂਦੇ ਅਸੀਂ ਵੀ, ਸਾਡੀ ਰੋਟੀ 'ਚ ਲੱਤ ਮਾਰਦੇ ਕੰਮ ਵੀ ਨਹੀਂ ਮਿਲ ਰਿਹਾ ਸਾਨੂੰ ਸਰ।
ਮਤਲਬ ਤੁਸੀਂ ਤਾਂ ਕੰਮ ਮੰਗ ਰਹੇ ਹੋ, ਕੰਮ ਵੀ ਨਹੀਂ ਦੇ ਰਹੇ।
ਸਾਡੀ ਦਿਹਾੜੀ 700 ਹੋਣੀ ਚਾਹੀਦੀ, ਸਾਨੂੰ 300 ਰੁਪਏ 250 ਰੁਪਏ 'ਚ ਹੀ ਫੜਾਉਂਦੇ ਹੈਗੇ। ਅੱਧੀ ਦਿਹਾੜੀ ਵੀ 250 ਰੁਪਏ ਤੱਕ ਹੀ ਦਿੰਦੇ ਸਾਨੂੰ।
ਸਾਡੇ ਕੀਤੇ ਆ ਜਿਹੜੇ ਵਾਅਦੇ ਉਹ ਪੂਰੇ ਕਰ ਦੇਣ। ਅਸੀਂ ਸਰਕਾਰ ਨਾਲ ਕੁਛ ਨਹੀਂ ਕਹਿੰਦੇ, ਜੋ ਜਿਹੜੀ 17 ਏਕੜ ਦੀ ਗੱਲ ਹੋਈ ਆ ਉਹ ਸਾਨੂੰ ਵੀ ਦੇਣ ਵਿੱਚੋਂ। ਫਿਰ ਅਸੀਂ ਕਿਉਂ ਨਰੇਗਾ ਦੀ ਭਾਲ ਕਰਾਂਗੇ, ਕਿਉਂ ਅਸੀਂ ਫਿਰ ਰੁਲਾਂਗੇ ਐਂ ਸੜਕਾਂ 'ਤੇ? ਜਦੋਂ 17 ਏਕੜ ਜ਼ਮੀਨ ਹੋਈ, ਸਾਡੇ ਬੱਚੇ ਆ ਉਹ ਪੜ੍ਹ ਲਿਖ ਕੇ ਬੇਰੁਜ਼ਗਾਰ ਫਿਰਦੇ ਹੈਗੇ, ਜੇ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ, ਸਾਨੂੰ ਨਰੇਗਾ ਦੀ ਵੀ ਨਹੀਂ ਜ਼ਰੂਰਤ ਅਤੇ ਨਾ ਸਾਨੂੰ ਐਂ ਰੁਲਣ ਦੀ ਜ਼ਰੂਰਤ।
ਹੁਣ ਕੰਮ ਜਿਹੜਾ ਬੰਦ ਕਰਨ ਜਾ ਰਹੇ ਨਰੇਗਾ ਦਾ ਪੂਰੀ ਤਰ੍ਹਾਂ,
ਹਾਂਜੀ।
ਹਾਂਜੀ, ਕੰਮ ਬੰਦ ਕਰਨ ਜਾ ਰਹੇ ਆ ਜੀ।
ਕੀ ਕਾਰਨ ਦੱਸਦੇ ਆ, ਪਤਾ ਕੀ ਲੱਗਿਆ ਕੁਝ ਪਿੱਛੋਂ?
ਪਤਾ ਨਹੀਂ ਲੱਗਿਆ ਹਜੇ ਕਾਰਨ ਜੀ, ਉਹ ਕਹਿੰਦੇ ਆ ਵੀ ਕੰਮ ਨਰੇਗਾ ਦਾ ਬੰਦ ਕੀਤਾ ਜਾਊਗਾ।
ਕੰਮ ਬੰਦ ਹੋ ਜਾਣਾ ਬਿਲਕੁਲ।
ਹਾਂਜੀ, ਕੰਮ ਬਿਲਕੁਲ ਬੰਦ ਕਰਨ ਦਾ ਕਹਿ ਰਹੇ ਆ ਜੀ।
ਮਤਲਬ ਬਹੁਤੇ ਘਰ ਤਾਂ ਇਸ ਕੰਮ ਤੇ ਚੱਲਦੇ ਹੋਣੇ ਆ।
ਬਹੁਤਿਆਂ ਦਾ ਚੱਲਦਾ ਜੀ। ਹੁਣ ਤੁਸੀਂ ਵੇਖ ਹੀ ਰਹੇ ਹੋ ਵੀ ਕਿੰਨਾ ਹਜ਼ਾਰਾਂ ਲੋਕ ਇੱਥੇ ਬੈਠੇ ਆ ਧਰਨੇ ਤੇ, ਧੁੱਪ 'ਚ ਸੜ ਰਹੇ ਆ, ਪਰ ਆਪਣੇ ਆ ਮੰਤਰੀਆਂ ਨੂੰ ਤਾਂ ਕੋਈ ਇਸ ਦਾ ਹੈ ਨਹੀਂਗਾ।
ਹੁਣ ਮਸ਼ੀਨੀ ਯੁੱਗ ਆ ਰਿਹਾ ਜੀ।
ਉਹ ਤਾਂ ਵਧੀਆ ਮਸ਼ੀਨੀ ਯੁੱਗ ਆ, ਨਰਮਾ ਵੀ ਚੁਗਣ ਵਾਲੀ ਮਸ਼ੀਨ ਆ ਗਈ ਆ, ਝੋਨਾ ਲਾਉਣ ਵਾਲੀ ਵੀ ਮਸ਼ੀਨ ਆ ਗਈ ਹੈ ਜੀ, ਤੇ ਫਿਰ ਗਰੀਬ ਕਿੱਧਰ ਜਾਣ? ਆਹੀ ਇੱਕ ਕੰਮ ਆ ਉਹਨਾਂ ਕੋਲੇ, ਤੇ ਇਹ ਵੀ ਬੰਦ ਕਰ ਦੇਣਗੇ ਤਾਂ ਫਿਰ ਗਰੀਬ ਦਾ ਚੁੱਲ੍ਹਾ ਕਿੱਥੋਂ ਬਲੂਗਾ?
ਕੀ ਜੀ, ਜੇਕਰ ਮੰਨ ਲਓ ਅੱਜ ਤਾਂ ਚਲੋ ਧਰਨੇ ਲਾਏ ਸੀਗੇ, ਇਸ ਤੋਂ ਅਗਲਾ ਕੀ ਹੈ ਤੁਹਾਡਾ ਵੱਡਾ ਪ੍ਰੋਗਰਾਮ?
ਅਗਲਾ ਇਹੋ ਹੀ ਆ ਜੀ, ਜੇ ਅੱਜ ਜਿਹੜੀਆਂ ਮੰਗਾਂ ਤੇ ਇਹਦੇ ਤੇ ਭਗਵੰਤ ਮਾਨ ਨਹੀਂ ਮੀਟਿੰਗ ਕਰਦਾ ਮਜ਼ਦੂਰਾਂ ਨੂੰ, ਫਿਰ ਇਹ ਸਾਂਝੇ ਮੋਰਚੇ ਵੱਲੋਂ ਅਗਲਾ ਐਲਾਨ ਕੀਤਾ ਜਾਊਗਾ, ਉਦੋਂ ਤੁਹਾਨੂੰ ਦੱਸ ਦਿੱਤਾ ਜਾਊਗਾ। ਜਿਹੜਾ ਨਰੇਗਾ ਦਾ ਕੰਮ ਆ, ਭੈਣ ਜੀ ਉਹਨਾਂ ਨੇ ਤੁਹਾਨੂੰ ਦੱਸਿਆ, ਇਹ ਜਾਣੀ ਕਿ ਸਿੱਧੇ ਤੌਰ ਤੇ ਐ ਨਹੀਂ ਕਹਿੰਦੇ ਵੀ ਅਸੀਂ ਬੰਦ ਕਰਦੇ ਹਾਂ, ਇਹ ਹੌਲੀ ਹੌਲੀ ਕੱਟ ਲਾ ਰਹੇ ਆ। ਜਿਵੇਂ ਕਿ ਪਹਿਲਾਂ ਕੱਚੇ ਰਾਹਾਂ ਦਾ ਕੰਮ ਬੰਦ ਕੀਤਾ, ਫਿਰ ਛੱਪੜਾਂ ਦਾ ਕੰਮ ਬੰਦ ਕਰਤਾ, ਫਿਰ ਪਿੰਡ ਦੀ ਸਫਾਈ ਬੰਦ ਕਰਤੀ, ਸੜਕਾਂ ਦਾ ਕੰਮ ਬੰਦ ਕਰਤਾ। ਹੁਣ ਕੁੱਲ ਮਿਲਾ ਕੇ ਇਕੱਲਾ ਨਹਿਰਾਂ ਦਾ ਤੇ ਬੂਟੇ ਲਾਉਣ ਦਾ ਕੰਮ ਰਹਿ ਗਿਆ। ਉਹ ਵੀ ਜਾਣੀ ਸਮਝ 'ਚ ਇਹ ਗੱਲ ਆ ਰਹੀ ਆ, ਸੁਣਨ 'ਚ ਖਬਰਾਂ 'ਚ ਵੀ ਆ ਰਹੀ ਆ ਵੀ ਜਿਹੜਾ ਨਹਿਰਾਂ ਦਾ ਕੰਮ ਆ ਇਹ ਵੀ ਬੰਦ ਕੀਤਾ ਜਾਣਾ, ਕਿਉਂਕਿ ਨਰੇਗਾ ਸਕੀਮ ਵਾਲੇ ਆ ਜਿਹੜੇ ਇਹ ਨਹਿਰਾਂ ਤੇ ਬਾਹਲੇ ਬਾਹਲੇ ਦਿਨ ਲੱਗੇ ਰਹਿੰਦੇ ਆ ਤੇ ਉਹ ਜਾਣੀ ਕਿ ਪੈਸਾ ਵੀ ਦਿਹਾੜੀਆਂ ਪਾਈ ਜਾਂਦੇ ਆ ਤੇ ਹੋ ਕੀ ਰਿਹਾ। ਪਰ ਥੱਲੇ ਜਿਹੜੇ ਆ ਲੜਨ ਵਾਲੇ ਆ, ਲੜਾਕੂ ਜੁਝਾਰੂ ਲੋਕ ਆ, ਅਣਖੀ ਲੋਕ ਆ, ਉਹਨਾਂ ਨੂੰ ਤਾਂ ਕੰਮ ਦੇ ਹੀ ਨਹੀਂ ਰਹੇ। ਇੱਥੇ ਜਿਹੜੇ ਝਾੜੂ ਵਾਲਿਆਂ ਦੇ ਸਰਪੰਚ ਬਣੇ ਆ, ਇਹਨਾਂ ਦੇ ਚਕੌਲੀ ਝੱਟ ਆ ਜਿਹੜੇ, ਉਹ ਆਪਦੇ ਜਿਨ੍ਹਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ, ਜਿਹੜੇ ਉਹਨਾਂ ਦੇ ਪੱਠੇ ਨੀਰੇ ਪਾਉਂਦੇ ਆ, ਜਿਹੜੇ ਉਹਨਾਂ ਦੀ ਖੁਰਲੀ ਤੇ ਰਹਿੰਦੇ ਆ, ਉਹਨਾਂ ਦੀਆਂ ਹੀ ਅਰਜ਼ੀਆਂ ਭਰ ਕੇ ਉਹਨਾਂ ਅੱਧੇ ਪਰਿਵਾਰ ਦੀਆਂ ਘਰੇ ਬੈਠੇ ਦੀਆਂ ਹਾਜ਼ਰੀਆਂ ਲਾਈ ਜਾਂਦੇ ਆ, ਦੋਵਾਂ ਚੌਵਾਂ ਨੂੰ ਲੈ ਕੇ ਤੁਰੇ ਫਿਰਦੇ ਆ, ਦੂਜੇ ਫਿਰਦੇ ਰਹਿਣ ਛਣਕਣੇ ਵਜਾਉਂਦੇ ਆ। ਜਾਣੀ ਜਿਹੜਾ ਹਾਲਤ ਆ ਮਜ਼ਦੂਰਾਂ ਦੀ ਇਹਨਾਂ ਨੇ ਬਣਾਤੀ ਆ। ਜਾਣੀ ਜਿਹੜਾ ਇਹਨਾਂ ਦੀ ਚਾਕਰੀ ਕਰਦਾ, ਜਿਹੜਾ ਇਹਨਾਂ ਦੇ ਜੂਠੇ ਬਰਤਨ ਮਾਂਜਦਾ, ਉਹਦੀ ਵਾਹ ਵਾਹ, ਜਿਹੜਾ ਇਹਨਾਂ ਨੂੰ ਅੱਖਾਂ ਵਿਖਾਉਂਦਾ ਉਹਨੂੰ ਕਹਿੰਦੇ ਤੂੰ ਚੱਲ ਪਰਚਾ ਕਰਾਤਾ ਉਹਦੇ ਤੇ, ਉਹਦਾ ਕਰਾਤਾ ਉਹਦੇ ਤੇ ਉਹਦਾ। ਜਾਣੀ ਕਿ ਮਜ਼ਦੂਰਾਂ ਨੂੰ ਪੰਜ ਪੰਜ ਮਰਲੇ ਦੇਣ ਦੀ ਬਜਾਏ ਤੇ ਜਿਹੜੀਆਂ ਛਾਮਲਾਟਾਂ ਪਈਆਂ ਉਹਨਾਂ ਦੇ ਆਸੇ-ਪਾਸੇ ਕੰਧਾਂ ਕੱਢ ਕੇ ਕੰਧਾਂ ਤੇ ਕੱਚ ਲਾਇਆ ਜਾ ਰਿਹਾ, ਜਾਣੀ ਕਿ ਥਾਂ ਦੇਣ ਦੇ ਬਜਾਏ। ਜਾਣੀ ਇਹੋ ਜਿਹੇ ਜਿਹੜੀ ਇਹ ਆਮ ਪਾਰਟੀ ਨੇ ਜਿਹੜਾ ਲੋਕਾਂ ਨੂੰ ਚਾਅ ਚੜਿਆ ਸੀਗਾ ਬਦਲਾਅ ਲਿਆਉਣ ਦਾ, ਇਹੋ ਜਿਹਾ ਬਦਲਾਅ ਜਿਹੜਾ ਆ ਰਿਹਾ।
ਜੀ, ਧੰਨਵਾਦ ਜੀ ਸਰ।